ਕਾਨੂੰਨ ਬੜਾ ਸਖਤ ਜੇ, 25,000 ਰੁਪਇਆ ਫਾਈਨ ਔਰ 3 ਸਾਲ ਦੀ ਕੈਦ। ਜੇ ਬਾਈ ਦੀ ਵੇ ਮੰਨ ਲਓ ਬੱਚਾ ਕਿਸੇ ਹੋਰ ਕੋਲ ਬਾਈਕ ਲੈ ਆਉਂਦਾ, ਚਾਚੇ ਤਾਏ ਕੋਲ, ਦੋਸਤ ਕੋਲ, ਉਹ ਫਿਰ ਜੇ ਮਾਂ ਪਿਓ ਨਹੀਂ ਫਿਰ ਫਸੇਗਾ, ਫਿਰ ਉਹ ਬੰਦਾ ਫਸੇਗਾ। ਇਹ ਹੁਣ ਉਹਨੇ ਵੇਖਣਾ ਕਿ ਮੈਂ ਇਹਨੂੰ ਚੀਜ਼ ਦੇਣੀ ਕਿ ਨਹੀਂ ਦੇਣੀ। ਜਿੰਨਾ ਜਿਹੜਾ ਬੱਚੀ ਆ, ਮੰਨ ਲਓ ਐਕਟਿਵਾ ਲੈ ਕੇ ਆ ਗਈ ਆ, ਤੇ ਤੁਹਾਡੇ ਖਿਲਾਫ ਕਾਰਵਾਈ ਹੋਣੀ ਹੈ, 3 ਸਾਲ ਦੀ ਕੈਦ ਤੇ 25,000 ਰੁਪਇਆ ਜੁਰਮਾਨਾ।
Punjab police ਵੱਲੋਂ ਇੱਕ ਨਵਾਂ ਜੋ ਹੈ ਕਿ ਰੂਲ ਕੱਢਿਆ ਗਿਆ, ਕਾਨੂੰਨ ਕੱਢਿਆ ਗਿਆ, ਜਿਸ ਦੇ ਵਿੱਚ ਹੁਣ 18 ਸਾਲ ਤੋਂ ਛੋਟੇ ਬੱਚੇ ਜਿਹੜੇ ਨੇ ਵਾਹਨ ਨਹੀਂ ਚਲਾ ਸਕਦੇ।
ਜਿਹੜੇ 18 ਸਾਲ ਤੋਂ ਘੱਟ ਦੇ ਨੇ, ਉਹਨਾਂ ਵਾਸਤੇ ਇਹ ਹੈ ਵੀ ਉਹਨਾਂ ਦੇ ਪੇਰੈਂਟਸ ਨੂੰ ਜੇ ਉਹ vehicle ਲੈ ਕੇ ਜਾਂਦੇ ਆ ਤੇ ਪੇਰੈਂਟਸ ਨੂੰ ਜਿਹੜੀ ਆ ਉਹ 3 ਸਾਲ ਦੀ ਕੈਦ ਤੇ 25,000 ਜੁਰਮਾਨਾ ਹੋਏਗਾ। 18 ਸਾਲ ਤੋਂ ਘੱਟ ਵਾਲਾ ਬੱਚਾ ਕੋਈ ਵੀ ਐਕਟਿਵਾ ਨਹੀਂ ਚਲਾ ਸਕਦਾ। ਐਕਟਿਵਾ ਜਿਹੜੀ ਆ 109 ਸੀਸੀ ਆ।
ਪਰ ਦੇਖਿਆ ਜਾਵੇ, ਕਈ ਬੱਚੇ ਕਹਿੰਦੇ ਨੇ ਕਿ ਅਸੀਂ ਇਲੈਕਟ੍ਰਿਕ ਚਲਾ ਲਾਂਗੇ, ਉਸ ਦਾ ਕਿਸ ਤਰ੍ਹਾਂ ਦੇਖਦੇ ਹੋ ਕਿ ਇਲੈਕਟ੍ਰਿਕ 'ਚ ਵੀ ਉਹੀ ਚੀਜ਼ ਆਉਂਦੀ ਹੈ ਵੈਸੇ ਦੇਖਿਆ ਜਾਵੇ ਤਾਂ?
ਜਿਹੜੇ ਛੋਟੇ ਬੱਚੇ ਨੇ ਉਹ ਨਹੀਂ ਚਲਾ ਸਕਦੇ ਇਹਨਾਂ ਚੀਜ਼ਾਂ ਨੂੰ। ਕਾਨੂੰਨ ਆ ਬਹੁਤ ਸਖਤ ਹੈ। ਜੇ ਇਹਦੀ ਲਪੇਟ ਵਿੱਚ ਕੋਈ ਆ ਗਿਆ, ਕਿਸੇ ਬੱਚੇ ਨੇ vehicle ਚਲਾ ਲਿਆ ਤੇ ਉਹਦੇ ਮਾਂ ਪਿਓ ਨੂੰ 3 ਸਾਲ ਕੈਦ ਆ ਤੇ 25,000 ਰੁਪਏ ਜੁਰਮਾਨਾ। ਵਾਸਤੇ ਹੀ ਆ। ਵੈਸੇ ਮਾਂ ਪਿਓ ਸਾਰੇ ਬੜੇ ਖੁਸ਼ ਨੇ। ਤੁਸੀਂ ਤੇ ਚਲੋ ਆ ਜ਼ਿੰਮੇਵਾਰੀ ਤੁਹਾਡੀ ਬਹੁਤ ਵਧੀਆ, ਅੱਛਾ ਵੀ ਲੱਗਦਾ ਕਿ ਬੱਚਿਆਂ ਨੂੰ ਲੈ ਕੇ ਆਉਂਦੇ। ਬੱਚਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਮਾਂ ਪਿਓ ਸਾਡੇ ਪੜ੍ਹਾ ਰਹੇ ਆ ਤੇ ਅਸੀਂ ਉਹਨਾਂ ਨੂੰ ਬੂਰ ਪਾਈਏ। ਔਰ ਜਿਹੜਾ ਕਾਨੂੰਨ ਹੈ, ਕਾਨੂੰਨ ਬੜਾ ਸਖਤ ਜੇ, 25,000 ਰੁਪਇਆ ਫਾਈਨ ਔਰ 3 ਸਾਲ ਦੀ ਕੈਦ। ਜੇ ਬਾਈ ਦੀ ਵੇ ਮੰਨ ਲਓ ਬੱਚਾ ਕਿਸੇ ਹੋਰ ਕੋਲ ਬਾਈਕ ਲੈ ਆਉਂਦਾ, ਚਾਚੇ ਤਾਏ ਕੋਲ, ਦੋਸਤ ਕੋਲ, ਉਹ ਫਿਰ ਜੇ ਮਾਂ ਪਿਓ ਨਹੀਂ ਫਿਰ ਫਸੇਗਾ, ਫਿਰ ਉਹ ਬੰਦਾ ਫਸੇਗਾ। ਠੀਕ ਨਹੀਂ? ਇਹ ਹੁਣ ਉਹਨੇ ਵੇਖਣਾ ਕਿ ਮੈਂ ਇਹਨੂੰ ਚੀਜ਼ ਦੇਣੀ ਕਿ ਨਹੀਂ ਦੇਣੀ।
ਕਾਨੂੰਨ ਤਾਂ ਵੈਸੇ ਵਧੀਆ ਆ।
ਹਾਂ, ਕਾਨੂੰਨ ਵਧੀਆ ਜੀ। ਵੈਸੇ ਕਿੰਨੇ ਵਧੀਆ ਬੰਦੇ ਇਸ ਕਾਨੂੰਨ ਨੂੰ, ਕਿੰਨੇ ਲੋਕ ਵਧੀਆ ਮੰਨਦੇ ਆ?
ਆਪਾਂ ਵਧੀਆ ਮੰਨਦੇ ਆ ਜੀ।
ਜਿਹੜਾ ਪੇਰੈਂਟਸ ਆ, ਜਿੰਨਾ ਜਿਹੜਾ ਬੱਚੀ ਆ, ਮੰਨ ਲਓ ਐਕਟਿਵਾ ਲੈ ਕੇ ਆ ਗਈ ਆ, ਤੇ ਤੁਹਾਡੇ ਖਿਲਾਫ ਕਾਰਵਾਈ ਹੋਣੀ ਹੈ। ਠੀਕ ਹੈ, 3 ਸਾਲ ਦੀ ਕੈਦ ਤੇ 25,000 ਰੁਪਇਆ ਜੁਰਮਾਨਾ। ਜਿਹੜਾ ਨਵਾਂ ਕਾਨੂੰਨ ਆਇਆ ਵਾ, ਇਹਦੇ ਮੁਤਾਬਕ ਤੁਸੀਂ ਕੀ ਠੀਕ ਸਮਝਦੇ ਹੋ ਵੀ ਇਹ ਠੀਕ ਹੈ ਕਾਨੂੰਨ?
ਇਹ ਤਾਂ ਬਹੁਤ ਹੀ ਵਧੀਆ ਕਾਨੂੰਨ ਹੈ ਜੀ।
ਅੱਛਾ ਜੀ।
ਹਾਂ, ਜਿਹੜੇ ਆ ਐਕਚੁਅਲੀ ਐਕਸੀਡੈਂਟ ਹੋ ਰਹੇ ਆ ਬੱਚਿਆਂ ਦੇ, ਬਹੁਤ ਇਹ ਤੋਂ ਸੇਫਟੀ ਰਹੇਗੀ।
ਹਾਂ ਹਾਂ ਬੇਟਾ, ਤੁਸੀਂ ਕਿਸ ਤਰ੍ਹਾਂ ਠੀਕ ਸਮਝਦੇ ਇਹ ਕਾਨੂੰਨ ਨੂੰ?
हाँ जी, हाँ जी, बिल्कुल, बहुत अच्छा है ये।
ਅੱਛਾ, ਚਲੋ ਵਧੀਆ ਜੀ। ਤੁਸੀਂ ਬੇਟਾ ਕੀ ਸਮਝਦੇ ਹੋ ਵੀ ਇਹ ਕਾਨੂੰਨ ਚੰਗਾ ਵਾ? ਜੇ ਤੁਸੀਂ ਕੋਈ ਤੁਹਾਨੂੰ ਬੁਰਾ ਵੀ ਲੱਗਦਾ, ਜਿੱਥੇ ਤੁਹਾਨੂੰ ਸੁਜੈਸ਼ਨ ਦੇਣ ਦਾ ਅਧਿਕਾਰ ਆ, ਤੁਸੀਂ ਬੋਲ ਸਕਦੇ ਹੋ ਵੀ ਇਹ ਕਾਨੂੰਨ ਜਿਹੜਾ ਇਸ ਗੱਲੋਂ ਬੁਰਾ ਹੈ, ਇਸ ਗੱਲੋਂ। ਲੇਕਿਨ ਇਹ ਆ ਵੀ ਜਿਹੜੀ ਆ ਲੋਕੀ ਜਿਹੜੇ ਸਟੰਟਬਾਜ਼ੀ ਕਰਦੇ ਸੀ, ਜਿਹੜੇ ਹੁੱਲੜਬਾਜ਼ੀ ਕਰਦੇ ਸੀ, ਕਿ ਜਿਹੜੇ ਘੁੰਮਣ ਬੱਚੇ ਘੁੰਮਦੇ ਸੀ ਬਾਈਕ ਲੈ ਕੇ ਜਾਂ ਸਟੰਟ ਕਰਦੇ ਸੀ, ਉਹਨਾਂ ਦੇ ਰੋਕਥਾਮ ਲੱਗੇਗੀ। ਔਰ ਖਾਸ ਕਰਕੇ ਜਿਹੜੇ ਸਾਡੇ ਜਿਨ੍ਹਾਂ ਦੇ ਨੌਜਵਾਨ ਬੱਚਿਆਂ ਦੀ ਡੈਥ ਹੋ ਗਈ ਆ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੇਗੀ ਕਿ ਚਲੋ ਸਾਡਾ ਬੱਚਾ ਤੇ ਪੂਰਾ ਹੋ ਗਿਆ, ਕਿਸੇ ਹੋਰ ਦਾ ਬੱਚਾ ਬਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਵਸੀਮ ਸਿੰਘ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ Punjab police ਦੀ ਗੱਲ ਕੀਤੀ ਜਾਵੇ, punjab police ਵੱਲੋਂ ਇੱਕ ਨਵਾਂ ਜੋ ਹੈ ਕਿ ਰੂਲ ਕੱਢਿਆ ਗਿਆ, ਕਾਨੂੰਨ ਕੱਢਿਆ ਗਿਆ, ਜਿਸ ਦੇ ਵਿੱਚ ਹੁਣ 18 ਸਾਲ ਤੋਂ ਛੋਟੇ ਬੱਚੇ ਜਿਹੜੇ ਨੇ ਵਾਹਨ ਨਹੀਂ ਚਲਾ ਸਕਦੇ। ਤੇ ਇਸ ਤਰ੍ਹਾਂ ਹੀ ਜੋ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਇਮਾਨਦਾਰ police ਅਫਸਰ ਨੇ, ਉਹਨਾਂ ਵੱਲੋਂ ਜੋ ਹੈ ਕਿ ਜਾ ਕੇ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਵਾਹਨ ਨਾ ਚਲਾਓ ਅਗਰ ਕਿ ਤੁਹਾਡੇ ਕੋਲ ਲਾਇਸੈਂਸ ਨਹੀਂ ਹੈ। ਤੇ ਸਾਡੇ ਨਾਲ ਮੌਜੂਦ ਨੇ ਦਲਜੀਤ ਸਿੰਘ ਜੀ, ਸਾਰੀ ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਸਕੂਲੇ ਗਏ ਸੀਗੇ ਅਸੀਂ, ਜਿਸ ਤਰ੍ਹਾਂ ਕਿ ਤੁਹਾਨੂੰ ਤਸਵੀਰਾਂ 'ਚ ਵੀ ਦਿਖਾ ਰਹੇ ਹਾਂ ਕਿ ਸਕੂਲ ਜਾ ਕੇ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਤੁਸੀਂ ਵਾਹਨ ਨਾ ਚਲਾਓ ਅਗਰ ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਜਾਂ ਲਾਇਸੈਂਸ ਨਹੀਂ ਹੈ। ਤੇ ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਕੀ ਨਵਾਂ ਰੂਲ ਆਇਆ ਤੇ ਕਦੋਂ ਤੋਂ ਇਹ ਰੂਲ ਜਿਹੜਾ ਹੈ ਕਿ ਲਾਗੂ ਕੀਤਾ ਜਾਏਗਾ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਵੇਖਣ ਵਾਲਿਆਂ ਤੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਜੀ। ਤੇ ਸਰ, ਜਿਹੜਾ ਤੁਸੀਂ ਅੱਜ ਗਏ ਸਕੂਲ ਆਏ ਹੋ, ਤੁਸੀਂ ਬੱਚਿਆਂ ਨੂੰ ਸਮਝਾ ਰਹੇ ਹੋ, ਆਖਿਰ ਕੀ ਮੋਟਿਵ ਕੀ ਸੀਗਾ ਆਪਣਾ?
ਮੋਟਿਵ ਜੀ ਸਾਡੇ ਜਿਹੜੇ ਪਿੱਛੋਂ ਸੈਕਸ਼ਨਾਂ ਆਈਆਂ ਨੇ, ਉਹਦੇ ਵਿੱਚ ਇਹ ਹੈ ਕਿ ਜਿਹੜੇ ਛੋਟੇ ਬੱਚੇ ਨੇ, ਜਿਹੜੇ 18 ਸਾਲ ਤੋਂ ਘੱਟ ਦੇ ਨੇ, ਉਹਨਾਂ ਵਾਸਤੇ ਇਹ ਹੈ ਵੀ ਉਹਨਾਂ ਦੇ ਪੇਰੈਂਟਸ ਨੂੰ ਜੇ ਉਹ vehicle ਲੈ ਕੇ ਜਾਂਦੇ ਆ ਤੇ ਪੇਰੈਂਟਸ ਨੂੰ ਜਿਹੜੀ ਆ ਉਹ 3 ਸਾਲ ਦੀ ਕੈਦ ਤੇ 25,000 ਜੁਰਮਾਨਾ ਹੋਏਗਾ।
ਹਾਂਜੀ।
ਇਹ ਸਾਡੇ ਮਾਨਯੋਗ DGP ਸਾਹਿਬ ਵੱਲੋਂ ਇਹ ਆ ਵੀ ਲੋਕਾਂ ਨੂੰ ਪਹਿਲਾਂ ਇਹ ਕਾਨੂੰਨ 1/8/24 ਨੂੰ ਸਟਾਰਟ ਹੋਣਾ, ਲੇਕਿਨ 1/7/24 ਤੋਂ ਲੈ ਕੇ ਤੇ 31/7/24 ਤੱਕ ਲੋਕਾਂ ਨੂੰ ਅਵੇਅਰ ਕਰਨ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਸੌਂਪੀ ਗਈ ਆ। ਇਸ ਕਰਕੇ ਅਸੀਂ ਵੱਖੋ ਵੱਖਰੇ ਸਕੂਲਾਂ ਵਿੱਚ ਜਾ ਕੇ, ਸੜਕਾਂ 'ਤੇ ਜਾ ਕੇ, ਜਿਹੜੇ ਜ਼ਿਆਦਾ ਜਿੱਥੇ ਕਰਾਊਡ ਹੁੰਦਾ ਉੱਥੇ ਜਾ ਕੇ ਲੋਕਾਂ ਨੂੰ, ਪਬਲਿਕ ਨੂੰ ਤੇ ਬੱਚਿਆਂ ਨੂੰ ਸਮਝਾ ਰਹੇ ਹਾਂ, ਟੀਚਰ ਸਾਹਿਬਾਨ ਨੂੰ ਸਮਝਾ ਰਹੇ
ਤੇ ਕਿਸ ਤਰ੍ਹਾਂ ਦਾ ਬੱਚਿਆਂ ਨਾਲ ਗੱਲਬਾਤ ਕੀਤੀ, ਬੱਚਿਆਂ ਨੂੰ ਸਮਝਾਇਆ ਜਾ ਰਿਹਾ, ਕੀ ਰਿਸਪੌਂਸ ਆ ਰਿਹਾ ਬੱਚਿਆਂ ਵੱਲੋਂ?
ਹਾਂ। ਫਿਲਹਾਲ ਜੀ ਅਜੇ ਤੇ 50-50 ਆ। ਅਜੇ ਕੁਛ ਬੱਚਿਆਂ ਦੇ ਮਨ ਵਿੱਚ ਨਾ ਕਨਫਿਊਜ਼ਨ ਵਾ, ਜਿਸ ਤਰ੍ਹਾਂ ਉਹਨਾਂ ਦੇ ਮਨਾਂ ਵਿੱਚ ਇੱਕ ਇਹ ਚੀਜ਼ ਹੈਗੀ ਆ ਕਿ ਜਿਹੜਾ ਛੋਟਾ ਬੱਚਾ ਵਾ ਉਹ ਸ਼ਾਇਦ ਜਿਹਦੇ ਕੋਲ ਲਰਨਿੰਗ ਲਾਇਸੈਂਸ ਆ ਉਹ ਐਕਟਿਵਾ ਚਲਾ ਸਕਦਾ, ਪਰ ਅਸੀਂ ਇੱਕ ਉਹਨਾਂ ਬੱਚਿਆਂ ਤੱਕ, ਉਹਨਾਂ ਮਾਪਿਆਂ ਤੱਕ, ਉਹਨਾਂ ਭੈਣਾਂ ਤੱਕ ਵੀ ਇਹ ਬਹੁਤ ਸਾਰੀ ਸਾਨੂੰ ਸਵਾਲ ਜਵਾਬ ਕਰਦੇ ਨੇ ਕਿ ਜਿਹੜੀ ਐਕਟਿਵਾ ਵਾ ਉਹ 109 ਸੀਸੀ ਆ ਤੇ ਜਿਹੜਾ ਲਰਨਿੰਗ ਲਾਇਸੈਂਸ 16 ਸਾਲ ਤੋਂ ਲੈ ਕੇ ਬਣਦਾ ਵਾ ਉਹਦੇ ਵਿੱਚ 50 ਸੀਸੀ ਆ।
ਹਾਂਜੀ ਹਾਂਜੀ ਹਾਂਜੀ
50 ਸੀਸੀ ਜੇ ਤੁਹਾਡੇ ਕੋਲ ਕੋਈ vehicle ਹੈਗਾ ਤੇ ਉਹ ਆਪਾਂ ਜਨਤਕ ਥਾਂ ਤੇ ਬਾਹਰ ਲਿਜਾ ਨਹੀਂ ਸਕਦੇ। ਤੇ 50 ਸੀਸੀ ਕੋਈ ਵੀ ਅੱਜ ਕੱਲ੍ਹ ਨਾ ਮੋਪੜ ਹੈ, ਨਾ ਕੋਈ ਸਕੂਟਰ ਹੈ, ਨਾ ਕੋਈ ਮੋਟਰਸਾਈਕਲ ਹੈ। ਤੇ ਇਸ ਕਰਕੇ ਖਾਸ ਕਰਕੇ ਉਹਨਾਂ ਭੈਣਾਂ ਵਾਸਤੇ ਜਿਹੜੀਆਂ ਭੈਣਾਂ ਸਾਨੂੰ ਪੁੱਛਦੀਆਂ ਵੀ ਆ ਜਾਂ ਜਿਹਨਾਂ ਦੇ ਬੱਚੇ ਛੋਟੇ ਨੇ, ਜਾਂ ਟਿਊਸ਼ਨਾਂ ਜਾਂਦੇ, ਸਕੂਲਾਂ ਜਾਂਦੇ ਨੇ, ਉਹ ਵੀ ਐਕਟਿਵਾ ਜਿਹੜੀ ਹੈ ਇਹ ਵੀ ਇਹਦਾ ਆਟੋ ਗੇਅਰ ਆ ਵੀ ਸ਼ਾਇਦ ਇਹ ਇਸ ਰੇਹਜ ਵਿੱਚ ਆਉਂਦੀ ਆ ਕਿ ਜਿਹੜੇ ਬੱਚੇ ਆ ਉਹ 16 ਸਾਲ ਦੇ ਨਹੀਂ ਚਲਾ ਸਕਦੇ। ਨਹੀਂ, ਉਹ ਬਿਲਕੁਲ ਐਕਟਿਵਾ ਨਹੀਂ ਚਲਾ ਸਕਦੇ। 18 ਸਾਲ ਤੋਂ ਘੱਟ ਵਾਲਾ ਬੱਚਾ ਕੋਈ ਵੀ ਐਕਟਿਵਾ ਨਹੀਂ ਚਲਾ ਸਕਦਾ। ਐਕਟਿਵਾ ਜਿਹੜੀ ਆ 109 ਸੀਸੀ ਆ। ਜਿਹੜੇ ਲਰਨਿੰਗ ਲਾਇਸੈਂਸ ਵਾਲੇ 16 ਸਾਲ ਤੋਂ, ਫੇਰ ਤੁਹਾਨੂੰ ਦੁਬਾਰਾ ਰਿਪੀਟ ਕਰ ਰਹੇ ਆ, ਜਿਨ੍ਹਾਂ ਦੀ ਉਮਰ 16 ਸਾਲ ਆ, ਲਰਨਿੰਗ ਲਾਇਸੈਂਸ ਬਣਿਆ, ਉਹ ਜਿਹੜੀ ਆ 50 ਸੀਸੀ, ਕੋਈ ਜਿਹੜਾ 50 ਸੀਸੀ ਇੰਜਣ ਹੈ ਉਹੀ ਗੱਡੀ ਚਲਾ ਸਕਦੇ ਆ, ਜਿਹਦੇ ਵਿੱਚ ਛੋਟੀ ਮੋਪੜ ਹੁੰਦੀ ਆ ਪੈਡਲਾਂ ਵਾਲੀ ਜਾਂ TVS ਜਾਂ ਕੋਈ ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੜੇ ਹੀਰੋ ਮਜੈਸਟਿਕ ਹੁੰਦੀਆਂ ਸੀਗੇ।
ਜੀ ਜੀ।
ਪਰ ਅੱਜ ਕੱਲ੍ਹ ਕੋਈ ਵੀ ਇਹ 50 ਸੀਸੀ ਵਾਲਾ ਨਹੀਂ ਆਇਆ, ਜਿਹੜੇ ਛੋਟੇ ਆ ਉਹ ਬਿਲਕੁਲ ਬੱਚੇ ਜਿਹੜੇ ਬਾਹਰ ਰੋਡ 'ਤੇ ਲੈ ਕੇ ਨਹੀਂ ਜਾ ਸਕਦੇ।
ਪਰ ਦੇਖਿਆ ਜਾਵੇ ਕਈ ਬੱਚੇ ਕਹਿੰਦੇ ਨੇ ਕਿ ਅਸੀਂ ਇਲੈਕਟ੍ਰਿਕ ਚਲਾ ਲਾਂਗੇ, ਉਸ ਦਾ ਕਿਸ ਤਰ੍ਹਾਂ ਦੇਖਦੇ ਹੋ ਕਿ ਇਲੈਕਟ੍ਰਿਕ 'ਚ ਵੀ ਉਹੀ ਚੀਜ਼ ਆਉਂਦੀ ਹੈ? ਵੈਸੇ ਦੇਖਿਆ ਜਾਵੇ ਤਾਂ ਇਲੈਕਟ੍ਰਿਕ 'ਚ ਵੀ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ।
ਇਲੈਕਟ੍ਰਿਕ ਵਿੱਚ ਜੀ ਇੱਕ ਨਵੀਂ ਜਿਹੜੀ ਇੱਕ ਹੁੰਦੀ ਆ ਲੋ ਸਪੀਡ ਤੇ ਇੱਕ ਹੁੰਦੀ ਆ ਹਾਈ ਸਪੀਡ।
ਹਾਂਜੀ,
ਜਿਹੜੀ ਲੋ ਸਪੀਡ ਤੇ ਹਾਈ ਸਪੀਡ ਹੈ, ਉਹਨਾਂ ਦੇ ਵਿੱਚ ਉਹ ਜਿਹੜੀ ਹਾਈ ਸਪੀਡ ਆ ਉਹਨੂੰ ਹਰੇ ਰੰਗ ਦੀ ਜਿਹੜੀ ਆ ਉਹਨੂੰ ਰਜਿਸਟ੍ਰੇਸ਼ਨ ਜਿਹੜੀ ਆ ਨੰਬਰ ਪਲੇਟ ਲੱਗਦੀ ਆ, ਤੇ ਉਹ ਹਰੇ ਰੰਗ ਦੀ ਜਿਹੜੀ ਨੰਬਰ ਪਲੇਟ ਆ ਉਹ ਹੀ ਚਲਾ ਸਕਦੇ ਜੇ ਕੋਈ ਡਰਾਈਵਿੰਗ ਲਾਇਸੈਂਸ ਵਗੈਰਾ ਹੁੰਦਾ।
ਦਿੱਤੀ। ਹਾਂਜੀ ਜੀ ਜੀ
ਜਿਹੜੇ ਛੋਟੇ ਬੱਚੇ ਨੇ ਉਹ ਨਹੀਂ ਚਲਾ ਸਕਦੇ ਇਹਨਾਂ ਚੀਜ਼ਾਂ ਨੂੰ, ਨਾ ਇਹ ਜਿਹੜੇ ਲੋ ਸਪੀਡ ਵਾਲੇ ਆ।
ਹਾਂਜੀ।
ਇਹ ਵੈਸੇ ਜਨਤਕ ਥਾਵਾਂ 'ਤੇ ਆਪਾਂ ਇਹਨਾਂ ਦੀ ਨੁਮਾਇਸ਼ ਨਹੀਂ ਕਰ ਸਕਦੇ, ਇਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ।
ਵੈਸੇ ਸਰ ਦੇਖਿਆ ਜਾਵੇ ਅਕਸਰ ਜਿਹੜੇ ਬੱਚੇ vehicle ਚਲਾਉਂਦੇ ਨੇ, ਉਹਨਾਂ ਨੂੰ ਪਹਿਲੀ ਗੱਲ ਤੇ ਚੀਜ਼ ਦਾ ਹੀ ਨਹੀਂ ਪਤਾ ਹੁੰਦਾ ਕਿ ਅਗਰ ਅਸੀਂ vehicle ਚਲਾਉਂਦੇ ਹਾਂ ਤੇ ਕਿਹੜੀ ਕਿਹੜੀ ਚੀਜ਼ ਇੱਕ ਡਰਾਈਵਰ ਕੋਲ ਮੌਜੂਦ ਹੋਣੀ ਚਾਹੀਦੀ ਹੈ। ਜ਼ਰਾ ਤੁਸੀਂ ਉਹ ਜਿਹੜੇ ਬੱਚੇ ਦੇਖ ਰਹੇ ਹੋ ਉਹਨਾਂ ਨੂੰ ਜਾਂ ਮਾਪੇ ਦੇਖ ਰਹੇ ਹੋ, ਉਹਨਾਂ ਨੂੰ ਦੱਸਣਾ ਚਾਹੋਗੇ ਅਗਰ ਤੁਸੀਂ ਆਪਣੇ ਬੱਚੇ ਨੂੰ ਦੇ ਰਹੇ ਹੋ ਤੇ ਉਹਨਾਂ ਨੂੰ ਆਹ ਚੀਜ਼ਾਂ ਬੋਲ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਮੇਨ ਇਹੀ ਇਸ਼ੂ ਆਉਂਦਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਜੇ vehicle ਚਲਾ ਰਹੇ ਹਾਂ ਸਾਡੇ ਕੋਲ ਇਕੱਲਾ ਇੱਕ ਲਾਇਸੈਂਸ ਹੀ ਜ਼ਰੂਰੀ ਹੁੰਦਾ, ਮੇਨ ਕੀ ਚੀਜ਼ ਜ਼ਰੂਰੀ ਹੁੰਦੀ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਆ ਡਰਾਈਵਿੰਗ ਲਾਇਸੈਂਸ, ਫਿਰ ਉਸ ਤੋਂ ਬਾਅਦ ਆ ਰਜਿਸਟ੍ਰੇਸ਼ਨ ਕਾਪੀ ਜਿਹਨੂੰ ਆਰਸੀ ਕਹਿੰਦੇ ਨੇ, ਇੱਕ ਪੋਲਿਊਸ਼ਨ ਸਰਟੀਫਿਕੇਟ, ਇੱਕ ਇੰਸ਼ੋਰੈਂਸ, ਠੀਕ ਹੈ ਜੀ, ਤੇ ਜਿਹੜੀ ਆ ਹਾਈ ਸਿਕਿਉਰਿਟੀ ਨੰਬਰ ਪਲੇਟ ਉਹ ਜ਼ਰੂਰੀ ਹੈ, ਹੋਣੀ ਚਾਹੀਦੀ ਆ।
ਹਾਂਜੀ ਜੀ, ਆਰਸੀ ਕਹਿ ਦਿੰਦੇ। ਹਾਂਜੀ ਹਾਂਜੀ ਜੀ
ਖਾਸ ਕਰਕੇ ਜਿਹੜਾ ਮੋਟਰਸਾਈਕਲ ਹੈ ਜਾਂ ਸਕੂਟਰ ਹੈ ਜਾਂ ਐਕਟਿਵਾ ਵਾ, ਉਹਦੇ ਦੋਨੋਂ ਜਿਹੜੇ ਉਹ ਗਲਾਸ ਲੱਗੇ ਹੋਣੇ ਚਾਹੀਦੇ ਆ, ਪਿਛਲੀ ਲਾਈਟ ਤੇ ਪਿਛਲੇ ਇੰਡੀਕੇਟਰ, ਅਗਲੇ ਇੰਡੀਕੇਟਰ ਜਗਦੇ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ
ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਕੋਈ ਪਿਛਲਾ ਬਲਬ ਫਿਊਜ਼ ਵੀ ਆ ਨਾ, ਉਹ ਵੀ ਇੱਕ ਮੇਜਰ ਜਾਨਲੇਵਾ ਸਾਬਤ ਹੋ ਸਕਦਾ, ਕਿਉਂਕਿ ਅਸੀਂ ਬ੍ਰੇਕ ਮਾਰ ਦਿੰਦੇ, ਪਿਛਲੇ ਬੰਦੇ ਨੂੰ ਤਾਂ ਹਰੇ ਹਨੇਰੇ ਵਿੱਚ ਨਹੀਂ ਪਤਾ ਲੱਗ ਰਿਹਾ ਕਿ ਅਗਲੇ ਬੰਦੇ ਨੇ ਬ੍ਰੇਕ ਮਾਰੀ ਆ, ਤੇ ਉਹ ਬੰਦਾ ਜਿਹੜਾ ਉਹਦੇ ਨਾਲ ਟਕਰਾ ਜਾਂਦਾ।
ਹਾਂਜੀ ਹਾਂਜੀ ਜੀ। ਅਕਸਰ ਸਰ ਤੁਹਾਡੀ ਨਾ ਇੱਕ ਵੀਡੀਓ ਦੇਖੀ ਜਿਸ ਤੇ ਤੁਸੀਂ ਕਹਿ ਰਹੇ ਕਿ ਪਿੱਛੇ ਕਿ ਬੱਚੇ ਦਾ ਕਿਸੇ ਦੀ ਡੈਥ ਹੋਈ ਸੀ, ਕਿ ਜਾਂਦਾ ਜਾਂਦਾ ਇੱਕ ਉਹਦੇ ਮਾਪੇ ਵੀ ਹੁਣ ਜਾ ਕੇ ਕਹਿ ਰਹੇ ਨੇ ਕਿ ਬੱਚਿਆਂ ਨੂੰ ਅਪੀਲ ਕਰ ਰਹੇ ਨੇ ਕਿ ਮਾਪੇ ਨੂੰ ਅਪੀਲ ਕਰ ਰਹੇ ਬੱਚਿਆਂ ਨੂੰ ਨਾ ਦੱਸੋ। ਉਹ ਕੀ ਹਾਦਸਾ ਕੀ ਹੋਇਆ ਸੀ ਬੱਚੇ ਨਾਲ?
ਹਾਂ ਜੀ, ਅਸੀਂ ਇੱਕ ਸਕੂਲ ਵਿੱਚ ਗਏ ਸੀਗੇ। ਉਹ ਸਕੂਲ ਦੇ ਵਿੱਚ ਸਾਡੇ ਕੋਲ ਇੱਕ ਪ੍ਰਿੰਸੀਪਲ ਸਾਹਿਬ ਬੈਠੇ ਸੀ ਤੇ ਇੱਕ ਮਾਤਾ ਰੋਂਦੇ ਹੋਏ ਆਏ ਸੀਗੇ।
ਹਾਂਜੀ।
ਉਹਨਾਂ ਦਾ ਬੱਚਾ ਜਿਹੜਾ ਸੀਗਾ, ਉਹ ਪ੍ਰਿੰਸੀਪਲ ਦੇ ਦੱਸਣ ਦੇ ਮੁਤਾਬਕ ਉਹਨਾਂ ਦਾ ਬੱਚਾ ਕਹਿੰਦੇ ਸੀ ਵੀ ਇਹ 2023 ਸੰਨ ਦੇ ਵਿੱਚ ਸਤੰਬਰ ਦੇ ਵਿੱਚ ਪਲੱਸ 1 ਪੜ੍ਹਦਾ ਸੀਗਾ ਤੇ ਕਾਰ ਐਕਸੀਡੈਂਟ ਨਾਲ ਡੈਥ ਹੋ ਗਈ ਸੀ। ਮੋਟਰਸਾਈਕਲ ਜਿਹੜਾ ਸੀ ਕਾਰ ਨਾਲ ਟਕਰਾ ਗਿਆ ਸੀਗਾ ਤੇ ਕਾਰ ਵਾਲਿਆਂ ਨੇ ਉਹਦੇ ਪਿਓ ਦੇ ਉੱਤੇ 302 ਦਾ ਮੁਕੱਦਮਾ ਦਰਜ ਕਰਵਾਇਆ, ਕਿਉਂਕਿ ਉਹਨੂੰ ਉਹਨਾਂ ਦੇ ਇਸ ਤਹਿਤ ਕਰਵਾਇਆ ਕਿ ਜਦੋਂ ਤੁਹਾਡੇ ਬੱਚੇ ਕੋਲ ਅਧਿਕਾਰ ਨਹੀਂ ਹੈਗਾ ਲਾਇਸੈਂਸ ਦਾ, ਚਲਾਉਣ ਦਾ ਅਧਿਕਾਰ ਨਹੀਂ ਹੈਗਾ, ਤੁਸੀਂ ਇਹਨੂੰ ਮੋਟਰਸਾਈਕਲ ਕਿਉਂ ਦਿੱਤਾ?
ਅੱਛਾ। ਹਾਂਜੀ। ਹੂੰ।
ਇਸ ਕਰਕੇ ਤੁਸੀਂ ਜਿਹੜੇ ਆ ਇਹ ਕਤਲ ਜਿਹੜਾ ਤੁਹਾਡੇ 'ਤੇ ਪੈਣਾ ਚਾਹੀਦਾ।
ਅੱਛਾ।
ਤੇ ਇਹ ਜਿਹੜਾ ਇਹ ਕਾਨੂੰਨ ਹੈ, ਇਹ ਮੋਹਾਲੀ 'ਚ ਵੀ ਲਾਗੂ ਹੋਇਆ ਸੀ ਇੱਕ ਪਹਿਲਾਂ, ਅੱਜ ਤੋਂ ਕੋਈ 2-4 ਸਾਲ ਪਹਿਲਾਂ।
ਹਾਂਜੀ।
ਇਹ ਬੈਂਗਲੌਰ 'ਚ ਵੀ ਹੋਇਆ ਤੇ ਆਪਣੇ ਅੰਮ੍ਰਿਤਸਰ ਦੇ ਵਿੱਚ ਵੀ ਹੋ ਚੁੱਕਾ।
ਸਰ ਦੇਖਿਆ ਜਾਵੇ ਕਿ ਅਕਸਰ ਅਸੀਂ ਮੋਹਾਲੀ ਜਾਂ ਚੰਡੀਗੜ੍ਹ ਜਾਂਦੇ ਹਾਂ, ਜਦੋਂ ਐਂਟਰ ਕਰਦੇ ਤਾਂ ਬਦੋ ਬਦੀ ਜੋ ਹੈ ਕਿ ਬੰਦੇ ਰੂਲ ਰੈਗੂਲੇਸ਼ਨ ਕਰਨ ਲੱਗ ਪੈਂਦੇ, ਸੀਟ ਬੈਲਟ ਲਾ ਲੈਂਦੇ ਆ, ਹੈਲਮਟ ਪਾ ਲੈਂਦੇ ਆ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਅੰਮ੍ਰਿਤਸਰ ਵਰਗੇ ਸ਼ਹਿਰ 'ਚ ਥੋੜ੍ਹੀ ਜਿਹੀ ਲੋਕੀ ਜਾਗਰੂਕ ਨਹੀਂ ਹੈ। ਕੀ ਦੇਖਦੇ ਹੋ ਅਕਸਰ ਕੀ ਕਮੀ ਕੀ ਆ ਰਹੀ ਹੈ?
ਆ ਵੇਖੋ ਜੀ, ਆ ਜਿਹੜਾ ਥੋੜ੍ਹੇ ਦੋ ਚੌਂ ਦਿਨਾਂ ਚੋਂ ਜਿੰਨਾ ਵੀ ਆਪਣੇ ਸੋਸ਼ਲ ਮੀਡੀਆ ਰਾਹੀਂ, ਨਿਊਜ਼ ਪੇਪਰ ਰਾਹੀਂ, ਟੀਵੀ ਰਾਹੀਂ ਜੋ ਛਪ ਰਿਹਾ, ਜੋ ਬੱਚੇ ਵੇਖ ਰਹੇ ਨਾ, ਉਹ ਸਾਨੂੰ ਪੁੱਛਦੇ ਨੇ ਬਹੁਤ ਜ਼ਿਆਦਾ ਅਸਰ ਹੋ ਚੁੱਕਿਆ, ਲੋਕੀ ਅਵੇਅਰ ਹੋ ਚੁੱਕੇ ਨੇ, ਲੋਕੀ ਜਾਗਰੂਕ ਹੋ ਚੁੱਕੇ ਨੇ।
ਜੀ।
ਖਾਸ ਕਰਕੇ ਜਿਹੜੀ ਆ, ਇਹ ਨਹੀਂ ਕਿ ਸਾਨੂੰ ਪਤਾ ਨਹੀਂ ਹੈਗਾ ਵੀ ਆਹ ਕਾਨੂੰਨ ਹੈ, ਲੇਕਿਨ ਲੋਕੀ ਜਾਗਰੂਕ ਹੋਣ ਦੀ ਲੋੜ ਹੈ।
ਹਾਂਜੀ। ਜੀ।
ਜਾਗਰੂਕ ਕਿਸ ਤਰ੍ਹਾਂ ਹੋਇਆ ਜਾ ਸਕਦਾ? ਜਿਸ ਤਰ੍ਹਾਂ ਕਾਨੂੰਨ ਆ ਬਹੁਤ ਸਖਤ ਹੈ, ਜੇ ਇਹਦੀ ਲਪੇਟ ਵਿੱਚ ਕੋਈ ਆ ਗਿਆ, ਕਿਸੇ ਬੱਚੇ ਨੇ vehicle ਚਲਾ ਲਿਆ ਤੇ ਉਹਦੇ ਮਾਂ ਪਿਓ ਨੂੰ 3 ਸਾਲ ਕੈਦ ਆ ਤੇ 25,000 ਰੁਪਏ ਜੁਰਮਾਨਾ।
ਹਾਂਜੀ। ਹਾਂਜੀ। ਜੀ। ਜੀ।
ਇਹ ਵੇਖੋ, ਕੋਈ ਵੀ ਬੱਚਾ ਨਹੀਂ ਚਾਹੇਗਾ ਕਿ ਮੇਰੇ ਮਾਂ ਪਿਓ ਨੂੰ ਜਿਹੜੀ ਉਹ ਕੈਦ ਹੋਵੇ।
ਜੀ। ਸਰ, ਦੇਖਿਆ ਜਾਵੇ ਅਕਸਰ ਹੀ ਜਦੋਂ ਬੱਚੇ vehicle ਚਲਾਉਂਦੇ ਨੇ, ਤੁਸੀਂ ਜਾ ਕੇ ਹੁਣ ਸੈਮੀਨਾਰ ਵੀ ਦੇ ਰਹੇ ਹੋ, ਬੱਚਿਆਂ ਦੇ ਮਨ 'ਚ ਇੱਕ ਕੁਐਸਚਨਸ ਉੱਠਦੇ ਨੇ ਕਿ ਅਸੀਂ ਫਿਰ ਕਿੱਦਾਂ ਟਰਾਂਸਪੋਰਟੇਸ਼ਨ ਕਰ ਸਕੀਏ। ਤੁਸੀਂ ਸਕੂਲ ਵਾਲਿਆਂ ਨਾਲ, ਮੈਨੇਜਮੈਂਟ ਨਾਲ ਗੱਲ ਕੀਤੀ ਕਿ ਜਿੱਥੋਂ ਤੱਕ ਬੱਚਿਆਂ ਦੇ ਘਰ ਨੇ ਉੱਥੋਂ ਤੱਕ ਜਾਂ ਕੋਈ ਬੱਸ ਵੈਨਾਂ ਜਾਂ ਪਹੁੰਚੀਆਂ ਜਾਣ ਕਿ ਬੱਚਿਆਂ ਨੂੰ vehicle ਦੀ ਲੋੜ ਹੀ ਨਾ ਪਵੇ?
ਆ ਵੇਖੋ ਜੀ, ਸਾਡਾ ਤੇ ਅੰਮ੍ਰਿਤਸਰ ਜਿਹੜਾ ਵਾ ਨਾ ਬਹੁਤ ਵੱਡੇ ਸ਼ਹਿਰਾਂ ਤੋਂ ਬਹੁਤ ਛੋਟੇ ਸ਼ਹਿਰਾਂ 'ਚ ਆ ਜਾਂਦਾ ਆ।
ਜੀ।
ਚੰਡੀਗੜ੍ਹ ਆ, ਦਿੱਲੀ ਆ, ਬੈਂਗਲੌਰ ਆ, ਹੈਦਰਾਬਾਦ ਆ, ਉਹਨਾਂ ਸ਼ਹਿਰਾਂ ਦੇ ਵਿੱਚ ਅੱਜ ਤੋਂ ਬੜੇ ਪੁਰਾਣੇ ਕਾਨੂੰਨ ਲਾਗੂ ਹੋ ਚੁੱਕੇ ਨੇ, ਜਿੱਥੇ ਕਿ 18 ਸਾਲ ਤੱਕ ਬੱਚਾ ਕੋਈ ਵੀ vehicle ਨਹੀਂ ਲਿਜਾ ਸਕਦਾ।
ਜੀ। ਹਾਂਜੀ। ਜੀ।
ਇਹ ਕਾਨੂੰਨ ਜਿਹੜਾ ਦੇਰ ਨਾਲ ਆਇਆ, ਕਾਨੂੰਨ ਪਹਿਲਾਂ ਵੀ ਹੈਗਾ ਸੀਗਾ, ਲੇਕਿਨ ਇਹ ਦੇਰ ਨਾਲ ਸਟਾਰਟ ਹੋਣ ਲੱਗਾ ਤੇ ਇਹਨੂੰ ਜਿਹੜੀ ਹੈ ਸਖਤਾਈ ਨਾਲ ਸਟਾਰਟ ਕਰਨ ਲੱਗੇ ਆ। ਲੋਕਾਂ ਦੀ ਜਿਸ ਤਰ੍ਹਾਂ ਜਾਗਰੂਕ ਹੋਣਗੇ, ਲੋਕੀ ਵੀ ਸਾਡਾ ਸਾਥ ਦੇਣ, ਪ੍ਰਸ਼ਾਸਨ ਸਾਥ ਦੇ ਰਿਹਾ। ਬਹੁਤ ਸਾਰੇ ਪੇਰੈਂਟਸ ਐਸੇ ਹੈਗੇ ਨੇ ਜਿਹੜੇ ਕਹਿੰਦੇ ਕਿ ਅਸੀਂ ਬੜੇ ਖੁਸ਼ ਹਾਂ ਕਿ ਅਸੀਂ ਕਹਿੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਜੋ ਐਕਸੀਡੈਂਟ ਹੋ ਰਹੇ ਆ ਕਿਤੇ ਉਹਦੀ ਭੇਟ ਨਾ ਚੜ੍ਹ ਜਾਣ।
ਜੀ। ਜੀ।
ਹੁਣ ਸਾਡਾ ਸਕੂਲ ਦਾ ਸਟਾਫ ਵੀ ਜਿਹੜਾ ਉਹ ਬੜਾ ਖੁਸ਼ ਹੈ ਕਿ ਜਿਹੜਾ ਅਸੀਂ ਬੱਚਿਆਂ ਨੂੰ ਕਹਿ ਕਹਿ ਥੱਕ ਗਏ ਸੀ, ਬੱਚੇ ਅੱਗੋਂ ਲੜਦੇ ਸੀਗੇ, ਹੁਣ ਉਹ ਤੁਹਾਡਾ ਸਾਥ ਹੋ ਗਿਆ ਤੇ ਸਾਡਾ ਸਾਥ ਹੋ ਗਿਆ, ਪੇਰੈਂਟਸ ਦਾ ਸਾਥ ਹੋ ਗਿਆ ਤੇ ਬਹੁਤ ਵੱਡਾ ਹੁਲਾਰਾ ਇੱਕ।
ਹਾਂਜੀ।
ਤੁਸੀਂ ਦੇਖਿਓ, ਇਹ ਪਹਿਲੀ ਤਰੀਕ ਤੋਂ ਬਾਅਦ 'ਚ ਆਪਾਂ ਗੱਲ ਕਰਾਂਗੇ ਰੋਡ ਦੇ ਉੱਪਰ ਕਿੰਨਾ traffic ਜਿਹੜਾ ਉਹ ਘਟਣਾ ਵਾ, ਔਰ ਜਿਹੜੇ ਖਾਸ ਕਰਕੇ ਛੋਟੀ ਏਜ ਦੇ ਬੱਚੇ ਨੇ ਉਹ ਕਿੰਨੇ ਜਿਹੜੇ ਆ ਉਹ ਇਸ ਚੀਜ਼ ਤੋਂ ਹਟਦੇ ਆ।
ਸਰ, ਇੱਕ ਆਖਰੀ ਸਵਾਲ ਹੈ ਕਿ ਅਕਸਰ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਨਾ ਇੱਕ police ਨੂੰ ਲੈ ਕੇ ਡਰ ਜਾਂਦੇ ਨੇ ਇੱਕ ਨਾ ਕਿ ਜਿੱਥੇ police ਵੇਖੀ ਨਾਲੇ ਪਿੱਛੇ ਮੁੜ ਜਾਂਦੇ ਨੇ ਜਾਂ ਉਸ ਦੇ ਚੱਕਰ 'ਚ ਬੜੇ ਐਕਸੀਡੈਂਟ ਹੋਏ ਨੇ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਅਕਸਰ police ਨੂੰ ਦੇਖ ਕੇ ਹਰ ਕੋਈ ਡਰ ਜਾਂਦਾ ਵਾ ਕਿ ਹਾਂਜੀ police ਆ ਗਈ, ਇਹਨਾਂ ਨੇ ਚਲਾਨ ਕੱਢ ਦੇਣਾ ਜਾਂ ਕਰ ਦੇਣਾ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਵੇਖੋ ਜੀ, ਕਾਨੂੰਨ ਜਿਹੜਾ ਨਾ, ਕਾਨੂੰਨ ਪਹਿਲਾਂ, ਕਾਨੂੰਨ ਦੇ ਨਾਲ ਨਾਲ ਆਪਣੀ ਸੇਫਟੀ ਸਭ ਤੋਂ ਵੱਧ ਸੇਫਟੀ ਆ, ਆਪ ਸੇਫ ਹੈ ਤੇ ਸਭ ਕੁਝ ਚੰਗਾ।
ਜੀ। ਹਾਂਜੀ। ਹਾਂਜੀ।
ਜੇ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੀਏ, ਓਵਰ ਸਪੀਡ ਨਾ ਕਰੀਏ, ਠੀਕ ਹੈ, ਹੈਲਮਟ ਪਾ ਕੇ ਰੱਖੀਏ, ਸੀਟ ਬੈਲਟ ਲਗਾਈਏ, ਆਪਣੇ ਡਾਕੂਮੈਂਟਸ ਪੂਰੇ ਰੱਖੀਏ, ਆਹ ਬੁਲਟ ਪਟਾਕੇ ਨਾ ਕਰਵਾਈਏ ਤੇ ਜਿਹੜਾ ਜਿਸ ਤਰ੍ਹਾਂ ਕਿ ਗੱਡੀਆਂ ਉੱਤੇ ਟ੍ਰਿਪਲ ਰਾਈਡਿੰਗ ਨਾ ਕਰੀਏ, ਮੋਟਰਸਾਈਕਲਾਂ ਦੇ ਉੱਤੇ ਟ੍ਰਿਪਲ ਰਾਈਡਿੰਗ ਨਾ ਕਰੀਏ।
ਜੀ। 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 ਹਾਂਜੀ। ਜੀ। ਜੀ, ਤਿੰਨ ਸਵਾਰੀਆਂ ਨੂੰ।
ਜੇ ਉਹ ਨਾ ਕੀਤਾ ਜਾਵੇ ਤੇ ਮੇਰਾ ਖਿਆਲ police ਕੋਲ ਡਰਨ ਦੀ ਲੋੜ ਵੀ ਨਹੀਂ ਹੈਗੀ।
ਜੀ। ਹਾਂਜੀ।
police ਕੀ ਆ, ਸਾਡੇ ਬੱਚੇ ਵੀ ਇਹਨਾਂ ਬੱਚਿਆਂ ਵਰਗੇ ਸਾਡੇ ਬੱਚੇ ਵੀ ਆ।
ਹਾਂਜੀ।
ਅਸੀਂ ਤੇ ਉਹ ਬੱਚਿਆਂ ਦੇ ਅੱਗੇ ਅਪੀਲ ਕਰਦੇ ਹਾਂ ਕਿ ਬੇਟਾ ਤੁਸੀਂ ਸਾਡਾ ਸਾਥ ਦਿਓ, ਪ੍ਰਸ਼ਾਸਨ ਦਾ ਸਾਥ ਦਿਓ, ਆਪਣੇ ਮਾਂ ਪਿਓ ਦੇ ਸੁਪਨਿਆਂ ਨੂੰ ਸਾਕਾਰ ਕਰੋ। ਜਿਹੜਾ ਤੁਹਾਡਾ ਕੰਮ ਆ ਫੋਕਸ ਕਰੋ ਆਪਣੀ ਪੜ੍ਹਾਈ ਦੇ ਉੱਤੇ, ਆਪਣੀ ਪੜ੍ਹਾਈ ਦੇ ਨਾਲ ਨਾਲ ਤੁਸੀਂ ਤਰੱਕੀਆਂ ਕਰੋ, ਤੁਸੀਂ ਕਿਸੇ ਮੁਕਾਮ ਤੇ ਪਹੁੰਚੋ। ਅੱਜ ਦੀ ਸੱਟ ਲੱਗੀ, ਕੱਲ੍ਹ ਨੂੰ ਹੱਥ ਨਹੀਂ ਜੇ ਆਉਣੀ। ਇਹ ਕਈ ਐਸੇ ਬੱਚੇ ਨੇ ਜਿਹਨਾਂ ਨੂੰ 4-4 ਸਾਲ ਹੋ ਗਏ ਬੈੱਡ ਤੇ ਪਿਆਂ ਨੂੰ, ਕਈਆਂ ਨੂੰ 3 ਸਾਲ ਹੋ ਗਏ, ਕਈਆਂ ਦੇ ਸਾਲ 2-2 ਸਾਲ ਖਰਾਬ ਹੋ ਗਏ। ਔਰ ਮੈਂ ਉਹਨਾਂ ਬੱਚਿਆਂ ਦਾ ਨਾਮ ਤਾਂ ਲੈਣਾ ਚਾਹੁੰਦਾ ਕਿਉਂਕਿ ਉਹਨਾਂ ਬੱਚਿਆਂ ਨੇ ਕਿਹਾ ਕਿ ਮੇਰੇ ਨਾਲ ਵੀ ਅੰਕਲ ਤੁਸੀਂ ਸਾਨੂੰ ਮਿਲਾ ਸਕਦੇ ਕਿਸੇ ਨਾਲ ਕਿ ਮੇਰੇ 2 ਸਾਲ ਖਰਾਬ ਹੋਏ, ਮੇਰਾ 1 ਸਾਲ ਖਰਾਬ ਹੋਇਆ ਐਕਸੀਡੈਂਟ ਕਰਕੇ।
ਜੀ ਜੀ
ਤੇ ਅਸੀਂ ਉਹਨਾਂ ਦਾ ਅਸੀਂ ਬੱਚੇ ਜਿਹੜੇ ਆ ਹਸਪੀਟਲ ਜਾਂਦੇ ਆਪਣੇ ਮਾਂ ਪਿਓ ਨਾਲ, ਜਿਹੜੀ ਆਰਥੋ ਦੀ ਵਾਰਡ ਆ ਉਹਦੇ ਵਿੱਚ ਜ਼ਰੂਰ ਜਾ ਕੇ ਦੇਖਣ ਵੀ ਆਹ ਜਿਹਨੂੰ ਸੱਟ ਲੱਗੀ ਆ, ਇਹ ਜਿਹੜੀ ਆ ਏਜ ਕਿੰਨੀ ਆ ਤੇ ਇਹਨੂੰ ਸੱਟ ਕਿਉਂ ਲੱਗੀ ਆ।
ਜੀ ਜੀ ਜੀ
ਹਮੇਸ਼ਾ ਕੋਈ ਬੰਦਾ ਜਿਹੜਾ ਕਹੇਗਾ ਕਿ ਮੈਨੂੰ ਸੱਟ ਮੈਨੂੰ ਪਤਾ ਨਹੀਂ ਲੱਗਾ, ਕਿਉਂਕਿ ਉਹ ਲਾਪਰਵਾਹੀ ਹੁੰਦੀ, ਕੇਅਰਲੈਸ ਹੁੰਦੇ ਆ।
ਹਾਂਜੀ
ਕਦੀ ਉਹ ਮੋਬਾਈਲ ਵੇਖਣ ਲੱਗ ਪੈਂਦੇ ਆ, ਕਦੀ ਮੋਬਾਈਲ 'ਤੇ ਚੈਟਿੰਗ ਕਰਨ ਲੱਗ ਪੈਂਦੇ।
ਹਾਂਜੀ
ਚੱਲਦੇ ਮੋਟਰਸਾਈਕਲ 'ਤੇ ਅਸੀਂ ਮੋਬਾਈਲ ਦੇਖਦੇ ਪਏ ਆ ਵੀ ਮੋਬਾਈਲ 'ਤੇ ਚੈਟਿੰਗ ਚੱਲਦੀ ਪਈ ਆ।
ਜੀ ਜੀ
ਔਰ ਖਾਸ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਓਵਰ ਸਪੀਡ ਜ਼ਿਆਦਾ ਜ਼ਿਆਦਾ ਚੱਲਦੇ ਆ।
ਕਰਦੇ ਜੀ
ਉਹ ਇਹਨਾਂ ਸਪੀਡਾਂ 'ਤੇ ਕੰਟਰੋਲ ਕਰ ਲਈਏ, ਇਹਨਾਂ ਰੂਲਾਂ ਨੂੰ ਆਪਣਾ ਅਪਣਾ ਲਈਏ ਤੇ ਮੇਰਾ ਖਿਆਲ ਆ ਕਿ ਬਹੁਤ ਸਾਰੇ ਐਕਸੀਡੈਂਟ ਘੱਟ ਜਾਣਗੇ, ਬਹੁਤ ਸਾਰੀਆਂ ਮਾਵਾਂ ਦੇ ਦਿਲਾਂ ਨੂੰ ਇੱਕ ਧਰਵਾਸ ਮਿਲੇਗਾ, ਇੱਕ ਮਲਮ ਲੱਗੇਗੀ।
ਜੀ, ਧੰਨਵਾਦ। ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਦਲਜੀਤ ਸਿੰਘ ਜੀ ਉਹਨਾਂ ਨਾਲ, ਅੱਜ ਜਿਹੜੇ ਸਰਕਾਰੀ ਸਕੂਲ ਜਾ ਕੇ ਜੋ ਹੈ ਕਿ ਬੱਚਿਆਂ ਨੂੰ ਸਮਝਾਇਆ ਗਿਆ, ਪੂਰੇ ਜਿਹੜੇ ਨਵੇਂ ਰੂਲ ਹੋਏ ਨੇ ਉਸ ਬਾਰੇ ਸਮਝਾਇਆ ਗਿਆ ਆਖਿਰ ਇਹ ਕਾਨੂੰਨ ਕੀ ਹੈ ਤੇ ਇਹਦੇ ਵਿੱਚ ਕੀ ਨੁਕਸਾਨ ਹੋ ਸਕਦਾ। ਜਿਸ ਤਰ੍ਹਾਂ ਕਿ ਅਸੀਂ ਸੁਣਿਆ ਇਹਨਾਂ ਵੱਲ ਕਿਹਾ ਗਿਆ ਕਿ ਆਖਿਰ ਕੋਈ ਵੀ ਬੱਚਾ ਨਹੀਂ ਚਾਹੇਗਾ ਕਿ ਮੇਰੇ ਕਰਕੇ ਜੋ ਹੈ ਕਿ ਮੇਰੇ ਮਾਪਿਆਂ ਨੂੰ ਜੇਲ੍ਹ ਹੋਵੇ ਜਾਂ ਇੰਨਾ ਵੱਡਾ ਜੁਰਮਾਨਾ ਪੇ ਕਰਨਾ ਪਵੇ। ਹੁਣ ਜਿਹੜਾ 1 ਅਗਸਤ ਤੋਂ ਸ਼ੁਰੂ ਕੀਤਾ ਗਿਆ, ਉਸ ਤੋਂ ਪਹਿਲਾਂ ਜੋ ਹੈ ਕਿ police ਕਰਮਚਾਰੀਆਂ ਵੱਲੋਂ ਕਿਹਾ ਕਿ ਸਕੂਲ ਸਕੂਲ ਜਾ ਕੇ ਸਮਝਾਇਆ ਜਾ ਰਿਹਾ ਤੇ ਇਸ ਤਰ੍ਹਾਂ ਹੀ ਜੋ ਹੈ ਕਿ ਹੁਣ police ਵਾਲੇ ਜਿਹੜੇ ਨੇ ਪਿਆਰ ਨਾਲ ਸਮਝਾ ਰਹੇ ਨੇ, ਫਿਰ ਕਈ ਵਾਰੀ ਕਹਿੰਦੇ ਨੇ ਕਿ ਬਾਅਦ 'ਚ ਫਿਰ ਮਾਰਨਾ ਵੀ ਸਮਝਾਉਂਦੇ ਨੇ, ਪਰ ਹੁਣ ਜਿਹੜੀ police ਹੈ ਬੜੇ ਪਿਆਰ ਨਾਲ, ਆਦਰ ਨਾਲ ਜਾਂ ਇੱਕ ਰਿਸਪੈਕਟ ਦੇ ਫੁੱਲੀ ਜੋ ਹੈ ਕਿ ਇੱਕ ਮੈਸੇਜ ਕਨਵੇ ਕਰ ਰਹੀ ਹੈ ਕਿ ਜਿਹੜੇ 18 ਸਾਲ ਤੋਂ ਛੋਟੇ ਬੱਚੇ ਨੇ ਉਹ ਵਾਹਨ ਨਾ ਯੂਜ਼ ਕਰਨ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਬੱਚੇ ਜਿਹੜੇ ਆ ਇਸ ਗੱਲ ਨੂੰ ਜ਼ਰੂਰ ਮੰਨਣਗੇ। ਵੰਸ਼ਪ ਕਵਲ, city headline, ਅੰਮ੍ਰਿਤਸਰ।